ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹਾਂ। ਤੇ ਟਾਈਮ ਹੋ ਗਿਆ ਜੀ 12:30 ਹੋ ਗਏ ਤੇ ਆਪਣਾ ਕੰਮ ਜਿਹੜਾ ਸਵੇਰ ਦਾ ਸਾਰਾ ਖਤਮ ਹੋ ਗਿਆ ਤੇ ਹੁਣ 1 ਘੰਟਾ ਰੈਸਟ ਸਮਝ ਲਓ, ਫਿਰ ਦੂਜੀ ਵਾਰੀ ਦੇ ਜਿਹੜੇ ਕੰਮ ਉਹ ਸ਼ੁਰੂ ਹੋ ਜਾਣੇ ਆ। ਤੇ ਅੱਜ ਮੈਂ ਬਣਾਉਣ ਲੱਗੀ ਸੀ ਮੱਝ ਲਈ ਕਾੜ੍ਹਾ ਤੇ ਉਹ ਤੁਹਾਡੇ ਨਾਲ ਵੀ ਸ਼ੇਅਰ ਕਰੂੰਗੀ ਵੀ ਕਿਸ ਤਰ੍ਹਾਂ ਬਣਾਉਣਾ। ਤੇ ਮੌਸਮ ਜਿਹੜਾ ਅੱਜ ਇੱਦਾਂ ਦਾ ਹੀ ਹੋਇਆ ਵਾ, ਠੰਡ ਜਿੱਦਾਂ ਮੁੜ ਕੇ ਸ਼ੁਰੂ ਹੋ ਗਈ। ਪਤਾ ਨਹੀਂ ਇਸ ਵਾਰ ਹੈ ਨਾ, ਕਦੇ ਠੰਡ ਜਾਈ ਜਾਂਦੀ, ਕਦੇ ਆਈ ਜਾਂਦੀ ਹੈ। ਹੁਣ ਥੋੜ੍ਹੇ ਦਿਨ ਇੱਦਾਂ ਲੱਗਦਾ ਸੀਗਾ ਵੀ ਕੱਪੜੇ ਜਿਹੜੇ ਰੱਖ ਦਈਏ ਸਾਰੇ ਮੋਟੇ, ਤੇ ਹੁਣ ਮੁੜ ਕੇ ਕੱਲ੍ਹ ਦਾ ਫੇਰ ਇੱਦਾਂ ਹੀ ਹੈ। ਤੇ ਅੱਜ ਧੁੱਪ ਬਿਲਕੁਲ ਨਹੀਂ ਨਿਕਲੀ, ਕੱਲ੍ਹ ਤਾਂ ਧੁੱਪ ਨਿਕਲੀ ਸੀਗੀ। ਤੇ ਦੇਖਦੇ ਹਾਂ ਜੇ ਨਿਕਲੂੰਗੀ, ਪਰ ਉਮੀਦ ਲੱਗਦੀ ਤਾਂ ਹੈ ਨਹੀਂ ਗੀ ਮੈਂ ਨਿਕਲੂੰਗੀ। ਚਲੋ ਜੀ, ਕਰਦੇ ਹਾਂ ਸਟਾਰਟ ਆਪਣੇ ਬਲੌਗ ਦਾ। ਹੁਣੇ ਮੈਂ ਫੋਨ ਚੱਕਿਆ ਸੀਗਾ ਤੇ ਤੁਹਾਨੂੰ ਪਤਾ ਹੀ ਹੈ ਸਵੇਰੇ ਸਵੇਰੇ ਆਪਣੇ ਕੰਮ ਜਿਹੜੇ ਬਹੁਤ ਜ਼ਿਆਦਾ ਹੁੰਦੇ ਆ, ਕਈ ਵਾਰ ਟਾਈਮ ਲੱਗ ਜਾਂਦਾ, ਕਈ ਵਾਰ ਨਹੀਂ ਵੀ ਲੱਗਦਾ ਹੈਗਾ। ਤੇ ਚਲੋ ਜੀ, ਸਟਾਰਟ ਕਰਦੇ ਹਾਂ। ਹੋਰ ਤੁਸੀਂ ਦੱਸੋ ਜੀ, ਜੇ ਵੀਡੀਓ ਪਸੰਦ ਆਉਂਦੀ ਹੈ ਪਲੀਜ਼ ਲਾਈਕ ਕਰਿਆ ਕਰੋ ਤੇ ਫੁੱਲ ਵਾਚ ਕਰਿਆ ਕਰੋ ਤੇ ਅੱਗੇ ਸ਼ੇਅਰ ਵੀ ਕਰ ਦਿਆ ਕਰੋ। ਹੁਣ ਮੈਂ ਖਾਣ ਲੱਗੀ ਮੂੰਗਫਲੀ। ਦੇਖ ਲਓ, ਵੈਸੇ ਰੱਬ ਦੇ ਰੰਗਾਂ ਦਾ ਕੁਛ ਨਹੀਂ ਪਤਾ ਲੱਗਦਾ ਹੈਗਾ। ਹੁਣ ਜਿਹੜਾ ਮੌਸਮ ਇੱਕਦਮ ਚੇਂਜ ਹੋ ਗਿਆ, ਇੰਨੀ ਜ਼ਿਆਦਾ ਧੁੱਪ ਨਿਕਲਣ ਲੱਗੀ ਤੇ ਇੰਨੀ ਕੁ ਮੂੰਗਫਲੀ ਜਿਹੜੀ ਆਪਣੀ ਬਚੀ ਵੀ ਸੀਗੀ ਤੇ ਮੈਨੂੰ ਲੱਗਦਾ ਸੀ, ਮੈਂ ਕਿਹਾ ਬੇਕਾਰ ਹੀ ਜਾਣੀ ਹੈ, ਕਿਉਂਕਿ ਮੂੰਗਫਲੀ ਜਿਹੜੇ ਖਾਣ ਦਾ ਸਵਾਦ ਹੈ ਠੰਡ 'ਚ ਹੀ ਆਉਂਦਾ, ਜਦੋਂ ਧੁੱਪਾਂ ਚੜ੍ਹਨ ਲੱਗ ਜਾਂਦੀਆਂ ਫੇਰ ਨਹੀਂ ਵਧੀਆ ਲੱਗਦੀ ਹੈਗੀ। ਤੇ ਮੌਸਮ ਅੱਜ ਫੇਰ ਠੰਡਾ ਹੋ ਗਿਆ ਤੇ ਮੈਂ ਸੋਚਿਆ ਚਲੋ ਖਾਂਦੇ ਥੋੜ੍ਹੀ ਬਹੁਤੀ, ਨਹੀਂ ਤਾਂ ਇੱਦਾਂ ਬੇਕਾਰ ਜਾਣੀ ਸੀਗੀ ਇਹ। ਇਸ ਵਾਰ ਠੰਡ ਜਿਹੜੀ ਇੱਦਾਂ ਹੀ ਪਈ ਹੈ, ਕਦੇ ਲੱਗਦਾ ਵੀ ਪਊਂਗੀ, ਵੈਸੇ ਠੰਡ ਇੰਨੀ ਪਈ ਤਾਂ ਹੈ ਨਹੀਂ ਗੀ। ਪਿਛਲੀ ਵਾਰੀ ਬਹੁਤ ਜ਼ਿਆਦਾ ਠੰਡ ਸੀ, ਐਤਕੀ ਨਹੀਂ ਪਈ। ਬਾਕੀ ਪਤਾ ਨਹੀਂ ਹੁਣ ਦੇਖੋ ਕਿੰਨੇ ਦਿਨ ਇੱਦਾਂ ਦਾ ਮੌਸਮ ਰਹਿੰਦਾ, ਪਰ ਪੈ ਜਾਵੇ ਤਾਂ ਵਧੀਆ ਗੱਲ ਹੈ। ਗਰਮੀ 'ਚ ਬਹੁਤ ਔਖਾ ਲੱਗਦਾ ਜੇ ਹੁਣ ਤੇ ਗਰਮੀ ਸ਼ੁਰੂ ਹੋ ਗਈਆਂ, ਹਜੇ ਫਰਵਰੀ ਮਹੀਨਾ ਸ਼ੁਰੂ ਹੋਇਆ। ਮੂੰਗਫਲੀ ਖਾਣਾ ਠੀਕ ਹੈ, ਪਰ ਜਿਹੜਾ ਇਹਦਾ ਖਲਾਰਾ ਉਹ ਮੈਨੂੰ ਬੜਾ ਭੈੜਾ ਲੱਗਦਾ। ਮਤਲਬ ਜੇ ਇੱਦਾਂ ਭਾਂਡਾ ਰੱਖ ਦੋ, ਉਹਦੇ ਨਾਲ ਵਿੱਚ ਛਿੱਲਕ ਪਾਈ, ਉਹ ਤਾਂ ਠੀਕ ਹੈ। ਜਿਹੜੀ ਇੱਦਾਂ ਸਿੱਟ ਦਿੰਦੇ ਜਾਂ ਇੱਦਾਂ ਇੱਧਰ ਉੱਧਰ ਆ ਉੜ ਜਾਂਦੇ ਨਾ ਪੱਤੇ, ਇਹ ਬੜਾ ਭੈੜਾ ਲੱਗਦਾ ਖਲਾਰਾ ਜਿਹਾ। ਪਤਾ ਨਹੀਂ ਮੈਨੂੰ ਲੱਗਦਾ ਜਾਂ ਸਾਰਿਆਂ ਨੂੰ ਲੱਗਦਾ, ਪਰ ਮੈਨੂੰ ਇਹ ਹੁੰਦਾ ਜਾਂ ਕੋਈ ਲਿਫਾਫਾ ਰੱਖ ਲਓ ਜਾਂ ਕੋਈ ਵੀ ਇੱਦਾਂ ਭਾਂਡਾ ਰੱਖ ਲਓ ਤਾਂ ਕਿ ਉਹਦੇ ਵਿੱਚ ਪਾਈ ਜਾਈਏ। ਚਲੋ ਜੀ, ਹੁਣ ਮਿਲਦੇ ਹਾਂ ਬਾਅਦ 'ਚ, ਮੈਂ ਇੰਨੀ ਕੁ ਆਪਣੀ ਮੂੰਗਫਲੀ ਖਾ ਲਵਾਂ।
ਆ ਮੈਂ ਬਣਾਉਣ ਲੱਗੀ ਸੀ, ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰ ਲਵਾਂ। ਆ ਮੈਂ ਲੈਤੀਆਂ ਜੀ ਵੱਡੀਆਂ ਇਲਾਇਚੀਆਂ। ਵੱਡੀਆਂ ਇਲਾਇਚੀਆਂ ਜਿੱਦਾਂ ਅੱਧਾ ਕਿਲੋ ਲੈ ਲਈਆਂ, ਉਹਨਾਂ ਦੇ ਤਿੰਨ ਹਿੱਸੇ ਕਰ ਲੈਣੇ ਆਪਾਂ। ਤੇ ਇੱਕ ਮੈਂ ਕਾੜ੍ਹਾ ਕੱਲ੍ਹ ਦਿੱਤਾ ਸੀਗਾ ਤੇ ਇੱਕ ਅੱਜ ਦੇਵਾਂਗੇ। ਤੇ ਇਹਨਾਂ ਨੂੰ ਮੈਂ ਪਹਿਲਾਂ ਕੂੰਡੇ 'ਚ ਕੁੱਟ ਲੈਣਾ ਚੰਗੀ ਤਰ੍ਹਾਂ। ਤੇ ਇੱਧਰ ਲੈ ਲਿਆ 4 ਗਲਾਸ ਪਾਣੀ ਤੇ ਨਾਲ ਲੈ ਲੈਣਾ ਸੀ ਘੇ, ਇੱਕ ਕੌਲੀ ਜਿਹੜੀ ਘੇ ਦੀ ਪਾਵਾਂਗੇ। ਆ ਪਾਣੀ ਜਿਹੜਾ ਮੈਂ ਉਬਲਣਾ ਰੱਖ ਦਿੱਤਾ ਤੇ ਚੰਗੀ ਤਰ੍ਹਾਂ ਉਬਲ ਲਵੇ ਜਦ ਤੱਕ ਮੈਂ ਜਿਹੜੀਆਂ ਆਪਣੀਆਂ ਇਲਾਇਚੀਆਂ ਕੁੱਟ ਲਵਾਂ। ਤੇ ਇਹਨੂੰ ਚੰਗੀ ਤਰ੍ਹਾਂ ਕੁੱਟ ਲਵਾਂਗੇ ਤਾਂ ਕਿ ਇਹਨਾਂ ਦੇ ਵਿੱਚ ਜਿਹੜੇ ਦਾਣੇ ਹੁੰਦੇ ਆ, ਚੰਗੀ ਤਰ੍ਹਾਂ ਪਾਊਡਰ ਜਿਹਾ ਬਣ ਜਾਵੇ ਤੇ ਅਸਰ ਜਿਹੜਾ ਪਾਣੀ ਦੇ ਵਿੱਚ ਚੱਲ ਜੂਗਾ। ਇਹ ਅਸੀਂ ਦੇਣਾ ਹੈਗਾ ਜਦੋਂ ਆਪਣੇ ਪਸ਼ੂ ਨੂੰ ਸੂਏ 4-5 ਦਿਨ ਹੋ ਜਾਣ, ਉਸ ਤੋਂ ਬਾਅਦ ਜਿਹੜਾ ਦੇਣਾ ਇਹ। ਅੱਜ ਜਿੱਦਾਂ ਸਾਡੀ ਮੱਝ ਨੂੰ 5 ਦਿਨ ਹੋ ਗਏ ਸੂਈ ਹੋਈ ਨੂੰ, ਤੇ ਹੁਣ ਇਹਨੂੰ ਦੇਣਾ ਸ਼ੁਰੂ ਕਰਾਂਗੇ। ਇਹ 3 ਦਿਨ ਦੇਣਾ ਲਗਾਤਾਰ। ਇੱਕ ਮੈਂ ਕੱਲ੍ਹ ਦੇ ਦਿੱਤਾ ਸੀ, ਇੱਕ ਅੱਜ ਦਊਂਗੀ ਤੇ ਇੱਕ ਦੇਣਾ ਕੱਲ੍ਹ ਨੂੰ। ਤੇ ਦੇਣ ਦਾ ਟਾਈਮ ਹੈਗਾ ਜਿੱਦਾਂ ਸਵੇਰ ਦੀ ਆਪਾਂ ਪੱਠੇ ਵਗੈਰਾ ਖਿਲਾ ਦਿੱਤੇ ਮੱਝ ਨੂੰ, ਤੇ ਉਸ ਤੋਂ ਬਾਅਦ ਜਿੱਦਾਂ ਹੁਣ 10 ਕੁ ਵੱਜ ਗਏ, ਹੁਣ ਦੇ ਦੇਣਾ। ਉਸ ਤੋਂ ਬਾਅਦ 2 ਘੰਟੇ ਜਿਹੜਾ ਕੁਛ ਨਹੀਂ ਦੇਣਾ, ਨਾ ਪਾਣੀ ਵਗੈਰਾ ਪਿਲਾਉਣਾ, ਨਾ ਹੀ ਪੱਠਿਆਂ 'ਤੇ ਬੰਨ੍ਹਣੀ ਹੈ ਉਹਨੂੰ, ਬਸ ਵਿਹਲੇ ਕਿੱਲੇ 'ਤੇ ਬੰਨ੍ਹ ਦੇਣਾ ਕੱਚੇ 'ਤੇ। ਫਿਰ ਤੁਸੀਂ ਦੇਖਿਓ ਤਿੰਨ ਕਾੜ੍ਹੇ ਦੇਣ ਤੋਂ ਬਾਅਦ ਤੇ ਦੁੱਧ ਦਾ ਦੇਖਿਓ ਤੁਸੀਂ ਕੀ ਰਿਜ਼ਲਟ ਆਉਂਦਾ। ਮੈਨੂੰ ਤਾਂ ਵਧੀਆ ਰਿਜ਼ਲਟ ਮਿਲਿਆ, ਬਾਕੀ ਤੁਸੀਂ ਦੇਖ ਲਿਓ, ਕਿਉਂਕਿ ਜੇ ਵਰਤਾਂਗੇ ਤਾਂ ਹੀ ਪਤਾ ਲੱਗਣਾ, ਇੱਦਾਂ ਦੱਸਣ 'ਤੇ ਨਹੀਂ ਪਤਾ ਲੱਗਦਾ। ਮੈਂ ਤਾਂ ਸਿਰਫ ਤੁਹਾਨੂੰ ਦੱਸਦੀ ਬਣਾਉਣ ਦਾ ਢੰਗ। ਇਲਾਇਚੀਆਂ ਜਿਹੜੀ ਮੈਂ ਕੁੱਟ ਲਈਆਂ ਤੇ ਹੁਣ ਪਾ ਦੇਵਾਂਗੇ ਇਹਨੂੰ ਪਾਣੀ ਦੇ ਵਿੱਚ। ਘੇ ਜਿਹੜਾ ਅਸੀਂ ਬਾਅਦ 'ਚੋਂ ਪਾਵਾਂਗੇ, ਥੋੜ੍ਹਾ ਰਿੱਝ ਲਵੇ। ਜਦੇ 4 ਗਲਾਸ ਦੇ 2 ਗਲਾਸ ਰਹਿ ਜਾਣੇ, ਫਿਰ ਅਸੀਂ ਜਿਹੜਾ ਗੈਸ ਬੰਦ ਕਰਨਾ। ਤੇ ਅਸੀਂ ਇਹ 'ਚ ਗੁੜ ਨਹੀਂ ਪਾਉਣਾ, ਚੀਨੀ ਪਾਵਾਂਗੇ। ਤੇ ਤਿੰਨ ਕੌਲੀਆਂ ਪਾਣੀਆਂ ਅਸੀਂ ਚੀਨੀ ਦੀਆਂ, ਜੇ ਵੱਡੀਆਂ ਤਾਂ ਦੋ ਪਾ ਦਿਓ, ਜੇ ਛੋਟੀਆਂ ਤਾਂ ਤਿੰਨ ਪਾ ਦਿਓ। ਇਹ ਗੱਲ ਯਾਦ ਰੱਖਣੀ, ਤਿੰਨ ਮਤਲਬ ਗੁੜ ਨਹੀਂ ਪਾਉਣਾ, ਖੰਡ ਪਾਣੀ ਹੈ। ਆਹ ਇੰਨੀ ਕੁ ਕੌਲੀ ਮੇਰੀ, ਇਹ ਤਿੰਨ ਪਾ ਦੇਣੀ, ਜੇ ਤੁਹਾਡੀਆਂ ਵੱਡੀਆਂ ਤਾਂ ਤੁਸੀਂ ਦੋ ਪਾ ਦਿਓ। ਤੇ ਇਹ ਕਾੜ੍ਹਾ ਅਸੀਂ ਜਿੱਦਾਂ ਮੌਸਮ ਦੇ ਹਿਸਾਬ ਨਾਲ ਦੇਵਾਂਗੇ। ਹੁਣ ਤਾਂ ਠੰਡ ਦਾ, ਹੁਣ ਅਸੀਂ ਦੇ ਸਕਦੇ, ਜਿੱਦਾਂ ਗਰਮੀਆਂ ਤਾਂ ਜਿਹੜੀਆਂ ਅਸੀਂ ਇਲਾਇਚੀਆਂ ਅੱਧਾ ਕਿਲੋ ਲੈਣੀਆਂ, ਉਹ ਪਾਈਆ ਲੈ ਲੈਣੀ ਉਹਦੀ ਜਗ੍ਹਾ, ਤੇ ਪਾਈਆ ਦੇ ਤਿੰਨ ਹਿੱਸੇ ਕਰ ਲੈਣੇ। ਹੁਣ ਹੈਗੀ ਠੰਡ ਤੇ ਇਸ ਲਈ ਮੈਂ ਅੱਧਾ ਕਿਲੋ ਲੈ ਰਹੀ ਹਾਂ ਤੇ ਦੇਣੇ ਬਸ ਤਿੰਨ ਕਾੜ੍ਹੇ ਹੀ ਆ। ਉਸ ਤੋਂ ਬਾਅਦ ਪਾਣੀ ਨਹੀਂ ਪਿਲਾਉਣਾ ਹੈਗਾ ਪਸ਼ੂ ਨੂੰ, 2 ਘੰਟੇ ਕੁਛ ਨਹੀਂ ਦੇਣਾ ਹੈਗਾ। ਤੇ ਜੇ ਤੁਸੀਂ ਰਾਤ ਨੂੰ ਦੇ ਰਹੇ ਆ ਤਾਂ ਬਾਹਰ ਨਹੀਂ ਬੰਨ੍ਹਣਾ, ਤਾਂ ਉਹਨੂੰ ਅੰਦਰ ਬੰਨ੍ਹਣਾ, ਤਾਂ ਕਿ ਤੇਲ ਨਾ ਪਵੇ, ਗਰਮੈਸ਼ ਆਵੇ ਪਸ਼ੂ ਦੇ ਸਰੀਰ ਨੂੰ। ਹੁਣ ਜਿੱਦਾਂ ਧੁੱਪੇ ਬੰਨ੍ਹ ਦੇਣੀ ਬਸ।
ਇਹਨੂੰ ਚੰਗੀ ਤਰ੍ਹਾਂ ਕਾੜ ਲੈਣਾ, ਉਸ ਤੋਂ ਬਾਅਦ ਪਾਵਾਂਗੇ ਇਹਦੇ ਵਿੱਚ ਘੇ ਤੇ ਨਾਲੇ ਪਾਣੀ ਚੀਨੀ। ਫਿਰ ਠੰਡਾ ਕਰਨ ਤੋਂ ਬਾਅਦ ਜਿਹੜਾ ਅਸੀਂ ਇਹ ਦੇ ਦੇਣਾ ਮੱਝ ਨੂੰ। ਫਿਰ ਉਸ ਤੋਂ ਬਾਅਦ ਤੁਸੀਂ ਦੇਖਿਓ ਰਿਜ਼ਲਟ ਕਿੰਨਾ ਵਧੀਆ ਆਉਣਾ। ਤੇ ਹੋਰ ਕੁਛ ਨਹੀਂ ਇਹਦੇ 'ਚ ਪਾਉਣਾ ਫਾਲਤੂ, ਮੇਥੇ ਜਾਂ ਕੁਛ, ਕਈ ਕਹਿ ਦਿੰਦੇ ਆ ਮੇਥੇ ਪਾ ਦਿਓ ਜਾਂ ਸੌਂਫ ਜਵੈਣ, ਨਹੀਂ, ਇਕੱਲਾ ਬਸ ਇਹ ਬੜੀ ਇਲਾਇਚੀ ਜਿਹੜੀ ਆਪਣੀ ਹੁੰਦੀ ਚਾਹ 'ਚ ਪਾਉਣ ਵਾਲੀ, ਉਹਦਾ ਹੀ ਕਾੜਾ ਦੇਣਾ। ਆਹ ਵਾਲੀਆਂ ਆ ਥੋੜ੍ਹੇ ਛਿੱਲਕ ਵੀ ਪੈ ਗਏ ਤਾਂ ਕੋਈ ਗੱਲ ਨਹੀਂ, ਪਸ਼ੂ ਖਾ ਹੀ ਲੈਂਦੇ ਆ, ਇਹਨਾਂ ਦਾ ਕੋਈ ਨੁਕਸਾਨ ਨਹੀਂ ਹੈਗਾ। ਕਾੜਾ ਆਪਣਾ ਕੱਢ ਗਿਆ ਕਾਫੀ ਆ, ਹੁਣ ਘੇ ਪਾਤਾ ਇਹਦੇ ਵਿੱਚ ਤੇ ਹੁਣ ਪਾ ਦਾਂਗੇ ਚੀਨੀ। ਬਸ ਚੀਨੀ ਘੋਲਣੀ, ਉਸ ਤੋਂ ਬਾਅਦ ਜਿਹੜਾ ਅਸੀਂ ਗੈਸ ਬੰਦ ਕਰ ਦੇਣਾ। ਫਿਰ ਠੰਡਾ ਹੋਣ ਤੋਂ ਬਾਅਦ ਮੱਝ ਨੂੰ ਦੇ ਆਉਣਾ। ਤੇ ਜ਼ਰੂਰ ਦੱਸਣਾ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆਹ ਵਾਲੀ ਮੇਰੀ ਵੀਡੀਓ। ਪਸੰਦ ਆਉਂਦੀ ਤੇ ਲਾਈਕ ਕਰ ਦਿਓ ਤੇ ਅੱਗੇ ਸ਼ੇਅਰ ਵੀ ਕਰ ਦਿਓ ਤਾਂ ਕਿ ਹੋਰ ਵੀ ਕਿਸੇ ਦੇ ਕੰਮ ਆ ਸਕੇ। ਤੇ ਵੀਡੀਓ ਨੂੰ ਫੁੱਲ ਵਾਚ ਕਰਿਓ। ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮੈਂ ਵਾਹਿਗੁਰੂ ਅੱਗੇ ਹਮੇਸ਼ਾ ਹੀ ਅਰਦਾਸ ਕਰਦੀ ਹਾਂ, ਤੁਸੀਂ ਸਾਰੇ ਆਪਣੇ ਘਰਾਂ 'ਚ ਹਮੇਸ਼ਾ ਹੀ ਖੁਸ਼ ਰਹੋ। ਚੰਗਾ ਜੀ, ਰੱਬ ਰਾਖਾ।